ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਹਮਦਰਦਵੀਰ ਨੌਸ਼ਹਿਰਵੀ ਦੇ ਲਿਖੀ ਹੋਈ ਕਹਾਣੀ ਉਪਜਾਊ ਮਿੱਟੀ ਦਾ ਆਦਮੀ। ਉਹ ਸਿਰ ਤੋਂ ਲੈ ਕੇ ਪੈਰਾਂ ਤੱਕ ਕੰਬਲ ਵਿੱਚ ਲਿਪਟਿਆ ਹੋਇਆ ਸੀ। ਸਿਰਫ ਕੰਬਲ ਹੀ ਦਿਸਦਾ ਸੀ, ਉਹ ਤਾਂ ਦਿਸਦਾ ਹੀ ਨਹੀਂ ਸੀ। ਕੰਬਲ ਬਹੁਤ ਵੱਡਾ ਅਤੇ ਭਾਰਾ ਸੀ। ਅਸਲ ਵਿੱਚ ਉਸ ਦਾ ਆਪਣਾ ਕੱਦ ਇੰਨਾ ਮਧਰਾ ਸੀ ਕਿ ਉਹ ਇੱਕ ਗਠੜੀ ਜਿਹੀ ਬਣ ਗਿਆ ਸੀ। ਉਸ ਦੀਆਂ ਸਿਰਫ ਅੱਖਾਂ ਹੀ ਨੰਗੀਆਂ ਸਨ। ਬਾਪੂ ਜੀ, ਸਤਿ ਸ੍ਰੀ ਅਕਾਲ। ਮੈਂ ਉਸ ਨੂੰ ਪਛਾਣਿਆ ਨਹੀਂ ਸੀ, ਪਰ ਸਤਿ ਸ੍ਰੀ ਅਕਾਲ ਕਹਿਣ ਦਾ ਅੰਦਾਜ਼ ਮੈਨੂੰ ਜਾਣਿਆ ਪਛਾਣਿਆ ਲੱਗਿਆ। ਸਿਆਲ ਦੇ ਦਿਨ ਸਨ। ਕਿੰਨੇ ਦਿਨਾਂ ਬਾਅਦ ਅੱਜ ਸੂਰਜ ਵਿਖਾਈ ਦਿੱਤਾ ਸੀ। ਕੋਹਰੇ ਅਤੇ ਧੁੰਦ ਵਿੱਚ ਸੂਰਜ ਕਈ ਦਿਨ ਲੁਕਿਆ ਰਿਹਾ ਸੀ। ਐਤਵਾਰ ਦਾ ਦਿਨ ਸੀ। ਸਵੇਰ ਦਾ ਵੇਲਾ ਸੀ। ਮੈਂ ਬਾਹਰ ਲਾਨ ਵਿੱਚ ਬੈਠਾ ਅਖਬਾਰ ਪੜ੍ਹ ਰਿਹਾ ਸਾਂ। ਗੇਟ ਅੱਧਾ ਖੁੱਲ੍ਹਾ ਸੀ। ਤੁਸੀਂ ਮੈਨੂੰ ਪਛਾਣਿਆ ਨਹੀਂ? ਮੈਂ ਆ ਵਿਦਿਆ ਦੱਤ, ਉਸਨੇ ਬਿਹਾਰੀ ਹਿੰਦੀ ਵਿੱਚ ਕਿਹਾ। ਅੱਛਾ, ਵਿਦਿਆ ਦੱਤ ਤੁਮ ਹੋ? ਬਈ ਵਾਹ, ਕਮਾਲ ਕਰ ਦਿੱਤੀ। ਇਹ ਨਵਾਂ ਨਕੋਰ ਕੰਬਲ, ਇਹ ਮਾਂਜਿਆ ਚਿਹਰਾ, ਇਹ ਲਿਸ਼ਕਵੇਂ ਵਾਲ, ਬਈ ਤੂੰ ਤਾਂ ਨਕਸ਼ਾ ਹੀ ਬਦਲ ਦਿੱਤਾ ਏ। ਹੁਣ ਕੰਬਲ ਉਸਦੇ ਸਿਰ ਉੱਤੋਂ ਲੱਥ ਕੇ ਮੋਢਿਆਂ ਉੱਤੇ ਆ ਗਿਆ ਸੀ। ਬੜੀ ਮੁਸ਼ਕਲ ਨਾਲ ਉਹ ਕੰਬਲ ਨੂੰ ਸੰਭਾਲ ਰਿਹਾ ਸੀ। ਮੇਰੇ ਸਾਹਮਣੇ ਪਈ ਖਾਲੀ ਕੁਰਸੀ ਉੱਤੇ ਉਹ ਬੈਠ ਗਿਆ ਅਤੇ ਮੇਰੇ ਪਾਸੋਂ ਅਖਬਾਰ ਦੀਆਂ ਖਬਰਾਂ ਪੁੱਛਣ ਲੱਗਾ। ਵਿਦਿਆਦੱਤ ਬਿਹਾਰੀ ਮਜ਼ਦੂਰ ਸੀ। ਕੁਝ ਸਾਲਾਂ ਤੋਂ ਪੰਜਾਬ ਵਿੱਚ ਇੱਕ ਕਿਸਾਨ ਨਾਲ ਸਾਂਝੀ ਰਲਿਆ ਹੋਇਆ ਸੀ। ਉਸ ਕਿਸਾਨ ਦੇ ਟਿਊਬਵੈੱਲ ਉੱਤੇ ਹੀ ਉਹ ਰਹਿੰਦਾ ਸੀ। ਜਦੋਂ ਖੇਤਾਂ ਵਿੱਚ ਕੰਮ ਹੁੰਦਾ, ਉਹ ਦਿਹਾੜੀ ਵੀ ਕਰ ਲੈਂਦਾ ਸੀ। ਪਿੱਛੋਂ ਬਿਹਾਰ ਦੇ ਸਿੰਘਭੂਮ ਜ਼ਿਲ੍ਹੇ ਦੇ ਪਿੰਡ ਵਿੱਚ ਉਸ ਦੀ ਪਤਨੀ ਸੀ, ਮਾਂ ਸੀ ਅਤੇ ਪੰਜ ਕੁ ਸਾਲ ਦਾ ਇੱਕ ਬੱਚਾ ਸੀ। ਉਹ ਪੰਜਾਬ ਵਿੱਚ ਵੱਧ ਕੰਮ ਕਰਕੇ ਪਿੰਡ ਵਿੱਚ ਪੈਸੇ ਭੇਜਣਾ ਚਾਹੁੰਦਾ ਸੀ। ਉਸ ਦਾ ਯਤਨ ਸੀ ਕਿ ਉਹ ਆਪਣੀ ਦੋ ਵਿੱਘੇ ਗਹਿਣੇ ਪਈ ਜ਼ਮੀਨ ਛੁਡਾ ਲਵੇ। ਮੈਂ ਆਪਣੇ ਮਕਾਨ ਵਿੱਚ ਨਵੀਂ ਉਸਾਰੀ ਕਰਨਾ ਚਾਹੁੰਦਾ ਸੀ। ਇੱਟਾਂ, ਸੀਮਿੰਟ, ਬਜਰੀ ਆਦਿ ਸਾਰੀ ਸਮੱਗਰੀ ਤਿਆਰ ਕਰ ਰੱਖੀ ਸੀ। ਮਿਸਤਰੀ ਵੀ ਕੱਲ੍ਹ ਆ ਰਿਹਾ ਸੀ। ਦਿਹਾੜੀਆ ਉਹ ਆਪਣਾ ਨਾਲ ਲਿਆਉਣਾ ਚਾਹੁੰਦਾ ਸੀ। ਮੈਂ ਚਾਹੁੰਦਾ ਸਾਂ ਕਿ ਦਿਹਾੜੀਆ ਕੋਈ ਬਾਹਰਲਾ ਵਿਅਕਤੀ ਹੋਵੇ, ਜਿਹੜਾ ਸਿਰਫ ਮਿਸਤਰੀ ਦੇ ਇਸ਼ਾਰਿਆਂ ਉੱਤੇ ਹੀ ਨਾ ਚੱਲੇ ਅਤੇ ਸਮਾਂ ਵੀ ਮਿਸਤਰੀ ਨਾਲੋਂ ਵੱਧ ਲਾਵੇ। ਮੈਂ ਕਿਸੇ ਭਈਏ ਦਿਹਾੜੀਏ ਦੀ ਭਾਲ ਵਿੱਚ ਸ਼ਾਮੀਂ ਬਾਹਰ ਨਿਕਲਿਆ। ਸ਼ਾਮ ਨੂੰ ਖੇਤ ਵਿੱਚ ਕੰਮ ਕਰਦੇ ਪੂਰਬੀਏ ਸਾਹਿਬ ਲੋੜੀਂਦਾ ਸਮਾਨ ਖਰੀਦਣ ਰੋਜ਼ ਆਉਂਦੇ ਜਾਂਦੇ ਵੇਖਦਾ ਸਾਂ। ਚਾਰ ਪੰਜ ਚੋਰ ਪੂਰਬੀਆਂ ਦਾ ਝੁੰਡ ਸ਼ਹਿਰੋਂ ਸੌਦਾ ਖਰੀਦ ਕੇ ਝੋਲੇ ਫੜੀ ਆ ਰਿਹਾ ਸੀ। ਭਈਆ, ਤੁਮ ਮੇਂ ਸੇ ਕੋਈ ਕੰਮ ਕਰੇਗਾ? ਹਾਂ ਕਰੇਗਾ। ਕਿਸ ਤਰ੍ਹਾਂ ਕਾ ਕੰਮ ਹੈ? ਲੱਗਦਾ ਸੀ ਬਾਕੀ ਭਈਏ ਦਿਹਾੜੀ ਕਰਨ ਨੂੰ ਤਿਆਰ ਨਹੀਂ ਸਨ, ਪਰ ਵਿੱਦਿਆ ਦੱਤ ਤਿਆਰ ਸੀ। ਅਗਲੀ ਸਵੇਰੇ ਮਿਸਤਰੀ ਤਾਂ ਪੂਰੇ ਅੱਠ ਵਜੇ ਆਇਆ, ਪਰ ਵਿੱਦਿਆ ਦੱਤ ਸੱਤ ਵਜੇ ਆ ਗਿਆ ਸੀ। ਥਾਂ ਸਾਫ਼ ਕਰਕੇ ਉਹ ਰੇਤਾ ਛਾਣ ਰਿਹਾ ਸੀ। ਵਿੱਦਿਆ ਦੱਤ ਦੀ ਹਾਲਤ ਬੜੀ ਮਾੜੀ ਸੀ। ਅੱਤ ਸਰਦੀ ਵਿੱਚ ਉਸ ਦੇ ਤਨ ਉੱਤੇ ਕੋਈ ਗਰਮ ਕੱਪੜਾ ਨਹੀਂ ਸੀ। ਮੈਲੀ ਪਤਲੀ ਜਿਹੀ ਕਮੀਜ਼, ਹੇਠਾਂ ਮੋਰੀਆਂ ਵਾਲੀ ਬਨੈਣ, ਸਿਰ ਉੱਤੇ ਘੁਸਮੈਲਾ ਜਿਹਾ ਪਰਨਾ, ਤੇੜ ਕੱਛਾ ਤੇ ਪੈਰੀਂ ਟਾਇਰ ਵਾਲੀਆਂ ਚੱਪਲਾਂ। ਦੁਪਹਿਰੇ ਰੋਟੀ ਖਾਣ ਵੇਲੇ ਉਹ ਆਪਣੀ ਮੁੜ ਕੇ ਭਿੱਜੀ ਕਮੀਜ਼ ਲਾਹ ਕੇ ਪਾਣੀ ਵਿੱਚੋਂ ਕੱਢ ਕੇ ਸੁੱਕਣੇ ਪਾ ਦਿੰਦਾ। ਸ਼ਾਮ ਤੱਕ ਬਨੈਣ ਵਿੱਚ ਹੀ ਕੰਮ ਕਰਦਾ ਰਹਿੰਦਾ। ਮੈਂ ਉਸ ਨੂੰ ਆਪਣੀ ਇੱਕ ਪੁਰਾਣੀ ਗਰਮ ਕਮੀਜ਼ ਦਿੱਤੀ। ਉਸ ਨੇ ਖੁਸ਼ੀ ਨਾਲ ਗਲ ਪਾ ਲਈ। ਮੈਂ ਕਿਹਾ, ਪੈਸੇ ਪਹਿਲਾਂ ਲੈ ਲੈ, ਕੋਈ ਸਵੈਟਰ ਲੈ ਆ। ਨਹੀਂ ਸਾਹਿਬ, ਕੰਮ ਖਤਮ ਹੋਣ ਉੱਤੇ ਸਾਰੇ ਪੈਸੇ ਇਕੱਠੇ ਲਵਾਂਗਾ, ਕੁਝ ਘਰ ਭੇਜਾਂਗਾ ਅਤੇ ਕੁਝ ਆਪਣੇ ਲਈ ਰੱਖਾਂਗਾ। ਮੈਂ ਕਈ ਵਾਰ ਉਸ ਦੇ ਘਰ ਬਾਰੇ, ਪਰਿਵਾਰ ਬਾਰੇ ਪੁੱਛਦਾ, ਇੰਨੀ ਦੂਰ ਪੰਜਾਬ ਵਿੱਚ ਆਉਣ ਦੀ ਮਜਬੂਰੀ ਬਾਰੇ ਪੁੱਛਦਾ। ਪੰਜਾਬ ਦੇ ਹਾਲਾਤ ਠੀਕ ਨਹੀਂ ਸੀ। ਕੀ ਪੰਜਾਬ ਆਉਣ ਲੱਗਿਆਂ ਉਹ ਡਰਦਾ ਤਾਂ ਨਹੀਂ ਸੀ? ਉਹ ਕਹਿੰਦਾ, ਲੋਕ ਡਰਾਉਂਦੇ ਤਾਂ ਸਨ, ਕੁਝ ਡਰ ਲੱਗਦਾ ਵੀ ਸੀ, ਪਰ ਕੰਮ ਤਾਂ ਕਿਤੇ ਲੱਭਣਾ ਹੀ ਸੀ। ਸੋਚਿਆ ਸੀ ਰੋਟੀ ਖਾਂਦੇ ਹੋਏ ਮਰ ਜਾਵਾਂਗੇ, ਭੁੱਖੇ ਤਾਂ ਨਹੀਂ ਮਰਾਂਗੇ। ਹੁਣ ਇੱਥੇ ਆ ਕੇ ਕਿਵੇਂ ਲੱਗਦਾ ਹੈ? ਸਾਹਿਬ, ਠੀਕ ਠਾਕ ਹੀ ਲੱਗਦਾ ਹੈ, ਕੰਮ ਵਿੱਚ ਕੋਈ ਪਤਾ ਹੀ ਨਹੀਂ ਲੱਗਦਾ। ਮੈਂ ਸੋਚਿਆ ਜੇ ਉਹ ਪੜ੍ਹਿਆ ਲਿਖਿਆ ਹੁੰਦਾ, ਰੇਡੀਓ ਦੀਆਂ ਖਬਰਾਂ ਸੁਣਦਾ ਹੁੰਦਾ, ਧਾਰਮਿਕ ਤੇ ਮਿਸਾਸੀ ਲੀਡਰਾਂ ਦੇ ਭਾਸ਼ਣ ਸੁਣਦਾ ਹੁੰਦਾ ਤਾਂ ਜ਼ਰੂਰ ਡਰ ਨਾਲ ਕੰਬ ਉੱਠਦਾ। ਪਰ ਕਾਮੇ ਹੱਥਾਂ ਨੂੰ ਇੰਨੀ ਵਿਹਲ ਕਿੱਥੇ? ਕੰਮ ਵਿੱਚ ਉਹ ਤੇਜ਼ ਸੀ। ਮਿਸਤਰੀ ਦੇ ਕਹਿਣ ਤੋਂ ਪਹਿਲਾਂ ਹੀ ਉਹ ਲੋੜੀਂਦਾ ਸਮਾਨ ਤਿਆਰ ਕਰ ਰੱਖਦਾ ਸੀ। ਓਏ ਵਿੱਦਿਆ, ਪੈੜ ਉੱਤੇ ਤਸਲਾ ਖਾਲੀ ਪਿਆ, ਮਸਾਲਾ ਨਹੀਂ ਰੱਖਿਆ? ਪਿੱਛੇ ਵੇਖੋ ਸਾਹਿਬ, ਦੂਜਾ ਤਸਲਾ ਭਰਿਆ ਪਿਆ ਏ। ਮਿਸਤਰੀ ਉਸ ਨੂੰ ਖਿੱਚ-ਖਿੱਚ ਪੈਂਦਾ, ਡਾਂਟਦਾ, ਤੂੰ ਅੰਨ੍ਹਾ ਏ, ਤੈਨੂੰ ਪਤਾ ਨਹੀਂ ਕਿ ਪਲਸਤਰ ਲਈ ਸਾਰੇ ਮਸਾਲੇ ਵਿੱਚ ਪਾਣੀ ਨਹੀਂ ਪਾਈਦਾ, ਕੁਝ ਮਸਾਲਾ ਸੁੱਕਾ ਰੱਖੀਦਾ ਏ।
ਹੁਣ ਪਤਾ ਲੱਗ ਗਿਆ ਸਾਹਬ, ਮਿਸਤਰੀ ਦੀਆਂ ਜਾਇਜ਼ ਝਿੜਕਾਂ ਸੁਣਦਿਆਂ ਵੀ ਉਹ ਚੁੱਪ ਰਹਿੰਦਾ, ਗੁੱਸਾ ਨਾ ਕਰਦਾ। ਘੱਟੇ ਮਿੱਟੀ ਵਿੱਚ ਉਹ ਬਿਲਕੁਲ ਰੁੜਿਆ ਰਹਿੰਦਾ। ਸਦਾ ਨੀਵੀਂ ਪਾਈ ਆਪਣੇ ਕੰਮ ਵਿੱਚ ਲੀਨ ਰਹਿੰਦਾ। ਕਾਲਾ ਰੰਗ, ਚਿਹਰੇ ਉੱਤੇ ਉੱਭਰੇ ਹੋਏ ਵਾਲ, ਮੈਲੇ ਪਰਨੇ ਵਿੱਚੋਂ ਝਾਕਦੀਆਂ ਸਿਰ ਦੇ ਵਧੇ ਵਾਲਾਂ ਦੀਆਂ ਜਟੋਰੀਆਂ। ਦੁਪਹਿਰ ਨੂੰ ਮਿਸਤਰੀ ਦੋ ਘੰਟਿਆਂ ਦੀ ਛੁੱਟੀ ਕਰਦਾ, ਪਰ ਉਹ ਰੋਟੀ ਖਾਂਦਿਆਂ ਸਾਰ ਫੇਰ ਕੰਮ ਤੇ ਲੱਗ ਜਾਂਦਾ। ਜੋ ਦਿਓ ਉਹ ਚੁੱਪਚਾਪ ਖਾ ਲੈਂਦਾ। ਰੋਟੀਆਂ ਜਿੰਨੀਆਂ ਰੱਖੋ ਖਾ ਲੈਂਦਾ। ਦਾਲ ਸਬਜ਼ੀ ਜਿੰਨੀ ਦਿਓ ਓਨੀ ਨਾਲ ਹੀ ਸਾਰ ਲੈਂਦਾ। ਕਦੀ ਨਹੀਂ ਸੀ ਹੋਰ ਮੰਗਦਾ। ਬੈਠਣ ਨੂੰ ਪੀੜ੍ਹੀ ਦਿੱਤੀ ਜਾਂਦੀ, ਪਰ ਉਹ ਪੈਰਾਂ ਭਾਰ ਬੈਠਾ ਰਹਿੰਦਾ। ਮਹੀਨਾ ਕੁ ਕੰਮ ਦਾ ਸੀ, ਕੰਮ ਖਤਮ ਹੋ ਗਿਆ। ਮੈਂ ਉਸ ਦੇ ਬਣਦੇ ਸਾਰੇ ਪੈਸੇ ਉਸ ਦੇ ਤਲੇ ਉੱਤੇ ਰੱਖੇ। ਉਸ ਨੇ ਗਿਣੇ ਨਹੀਂ, ਉਂਝ ਦੇ ਉਂਝ ਜੇਬ ਵਿੱਚ ਪਾ ਲਏ। ਵੀਹ ਰੁਪਏ ਮੈਂ ਉਸ ਨੂੰ ਇਨਾਮ ਵਜੋਂ ਦਿੱਤੇ। ਉਸ ਨੇ ਨੀਵੀਂ ਪਾ ਕੇ ਪ੍ਰਵਾਨ ਕਰ ਲਏ। ਨਮਸਕਾਰ ਕਰਕੇ ਉਹ ਚਲਾ ਗਿਆ। ਬਾਬੂ ਜੀ, ਇਹ ਕੰਬਲ ਇੱਕ ਸੌ ਸੱਤਰ ਰੁਪਏ ਦਾ ਆਇਆ, ਸੋਹਣਾ ਹੈ ਨਾ? ਹਾਂ ਹਾਂ, ਬੜਾ ਸੋਹਣਾ ਹੈ। ਆਹ ਵੇਖੋ, ਚਾਦਰਾ ਸੱਠ ਰੁਪਏ ਦਾ ਆਇਆ। ਅੱਛਾ, ਤੇ ਉਹ ਚੱਪਲਾਂ ਸੌ ਰੁਪਏ ਦੀਆਂ ਆਈਆਂ। ਉਹ ਬੜੇ ਗਰਵ ਨਾਲ ਮੇਰੇ ਸਾਹਮਣੇ ਕੁਰਸੀ ਉੱਤੇ ਬੈਠਾ ਸਿੱਧਾ ਮੇਰੇ ਵੱਲ ਵੇਖ ਰਿਹਾ ਸੀ। ਮੇਰੀ ਦਿੱਤੀ ਕਮੀਜ਼ ਉਸਨੇ ਧੋ ਕੇ ਪਹਿਨੀ ਹੋਈ ਸੀ, ਪਰ ਉੱਪਰ ਦੀ ਕੋਈ ਸਵੈਟਰ ਨਹੀਂ ਸੀ ਪਾਇਆ ਹੋਇਆ। ਤੂੰ ਕੋਈ ਸਵੈਟਰ ਵੀ ਖਰੀਦ ਲੈਂਦਾ। ਬਾਬੂ ਜੀ, ਸਵੈਟਰ ਮਹਿੰਗਾ ਸੀ ਅਤੇ ਪੁਰਾਣਾ ਮੈਂ ਖਰੀਦਿਆ ਨਹੀਂ। ਕਿਉਂ? ਰੈਗਜ਼ ਵਿੱਚ ਤਾਂ ਬੜੀ ਚੰਗੀ ਹਾਲਤ ਵਿੱਚ ਸਵੈਟਰ ਕੋਟੀਆਂ ਮਿਲ ਜਾਂਦੀਆਂ ਨੇ। ਮੈਂ ਕਿਸੇ ਦੇ ਪੁਰਾਣੇ ਲੱਥੇ ਹੋਏ ਕੱਪੜੇ ਕਿਉਂ ਪਹਿਨਾਂ? ਕੀ ਪਤਾ ਅਗਲੇ ਨੂੰ ਕਿਹੜੀ ਬਿਮਾਰੀ ਲੱਗੀ ਹੋਵੇ। ਮੇਰੀ ਵੀ ਤਾਂ ਤੂੰ ਪੁਰਾਣੀ ਲੱਥੀ ਹੋਈ ਕਮੀਜ਼ ਪਹਿਨੀ ਹੋਈ ਹੈ। ਤੁਹਾਡੀ ਗੱਲ ਹੋਰ ਹੈ, ਤੁਹਾਨੂੰ ਮੈਂ ਜਾਣਦਾ ਹਾਂ। ਤੁਹਾਡੇ ਘਰ ਮੈਂ ਕੰਮ ਕੀਤਾ ਹੈ, ਤੁਹਾਡਾ ਮੈਂ ਨਮਕ ਖਾਧਾ ਹੈ। ਉਸੇ ਦੇ ਚਿਹਰੇ ਉੱਤੇ ਇੱਕ ਚਮਕ ਸੀ। ਨਵੀਂ ਹਜਾਮਤ ਕਰਵਾਈ ਹੋਈ ਸੀ, ਤਾਜ਼ੀ ਸ਼ੇਵ ਕੀਤੀ ਹੋਈ ਸੀ। ਬਾਬੂ ਜੀ, ਇਹ ਮਨੀ ਆਰਡਰ ਤਾਂ ਭਰ ਦਿਓ। ਕਿੰਨੇ ਪੈਸੇ ਭੇਜਣੇ ਨੇ? ਦੋ ਸੌ ਰੁਪਏ। ਮੈਂ ਉਸਦੇ ਦਿੱਤੇ ਹੋਏ ਪਤੇ ਅਨੁਸਾਰ ਮਨੀ ਆਰਡਰ ਭਰ ਦਿੱਤਾ। ਘਰ ਵਾਲੀ ਨੂੰ ਕੋਈ ਸੁਨੇਹਾ ਲਿਖਵਾਉਣਾ? ਹਾਂ ਸਾਹਿਬ, ਲਿਖ ਦਿਓ ਕਿ ਪੰਜਾਬ ਵਿੱਚ ਬਿਹਾਰ ਨਾਲੋਂ ਵੀ ਜ਼ਿਆਦਾ ਸਰਦੀ ਪੈ ਰਹੀ ਹੈ। ਮੈਂ ਆਪਣੇ ਲਈ ਕੁਝ ਕੱਪੜੇ ਖਰੀਦੇ ਹਨ, ਇਸੇ ਕਰਕੇ ਇਸ ਵਾਰ ਪੈਸੇ ਕੁਝ ਘੱਟ ਭੇਜ ਰਿਹਾ ਹਾਂ। ਮੁੰਨੇ ਲਈ ਗਰਮ ਸਵੈਟਰ ਜ਼ਰੂਰ ਖਰੀਦ ਲਵੀਂ, ਪਰ ਨਵਾਂ, ਪੁਰਾਣਾ ਕਿਸੇ ਦਾ ਲੱਥਾ ਹੋਇਆ ਨਾ ਖਰੀਦੀਂ। ਮੈਂ ਉਸ ਦਾ ਸੁਨੇਹਾ ਮਨੀ ਆਰਡਰ ਦੇ ਕੋਪੜ ਉੱਤੇ ਲਿਖ ਕੇ ਉਸ ਨੂੰ ਮਨੀ ਆਰਡਰ ਫੜਾ ਦਿੱਤਾ।
ਅੱਛਾ ਬਾਬੂ ਜੀ, ਹੁਣ ਚੱਲਦਾ, ਫੇਰ ਕਦੀ ਮਿਲਣ ਆਵਾਂਗਾ। ਬਿੱਟੂ ਕਿੱਥੇ ਵੇ? ਕਿਤੇ ਦਿਸਦਾ ਹੀ ਨਹੀਂ। ਬਿੱਟੂ ਤਾਂ ਪਿੱਛੇ ਬੱਚਿਆਂ ਨਾਲ ਖੇਡ ਰਿਹਾ ਹੈ। ਆ ਬਿੱਟੂ ਲਈ। ਉਸਨੇ ਕੰਬਲ ਵਿੱਚੋਂ ਹੱਥ ਬਾਹਰ ਕੱਢਿਆ। ਹੱਥ ਵਿੱਚ ਗੱਤੇ ਦੇ ਦੋ ਨਿੱਕੇ ਨਿੱਕੇ ਡੱਬੇ ਸਨ। ਜਦੋਂ ਮੈਂ ਆਪਣੇ ਗਾਉਂ ਜਾਵਾਂਗਾ ਤਾਂ ਮੈਂ ਇਹ ਆਪਣੇ ਮੁੰਨੇ ਲਈ ਲੈ ਜਾਵਾਂਗਾ, ਉਸਨੇ ਦੂਜਾ ਡੱਬਾ ਮੈਨੂੰ ਵਿਖਾਉਂਦਿਆਂ ਕਿਹਾ। ਕੁਰਸੀ ਉੱਤੇ ਡੱਬਾ ਰੱਖ ਕੇ ਉਹ ਚਲਾ ਗਿਆ। ਮੈਂ ਡੱਬਾ ਖੋਲ੍ਹ ਕੇ ਵੇਖਿਆ। ਉਸ ਵਿੱਚ ਪਲਾਸਟਿਕ ਦੀ ਇੱਕ ਖੂਬਸੂਰਤ ਕਾਰ ਸੀ, ਜੋ ਉਹ ਮੇਰੇ ਚਾਰ ਸਾਲਾਂ ਦੇ ਬੱਚੇ ਬਿੱਟੂ ਲਈ ਤੋਹਫ਼ੇ ਵਜੋਂ ਲੈ ਕੇ ਆਇਆ ਸੀ। ਕਾਰ ਦੇ ਹੇਠਾਂ ਚਿਪਕੇ ਚਿੱਟ ਉੱਤੇ ਕੀਮਤ ਵੀਹ ਰੁਪਏ ਲਿਖੀ ਹੋਈ ਸੀ। ਵਿੱਦਿਆ ਦਾ ਚਲਾ ਗਿਆ, ਪਰ ਆਪਣੀ ਅਮਿੱਟੀ ਪਰਛਾਈ ਪਿੱਛੇ ਛੱਡ ਗਿਆ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।